ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋਵੋਗੇ? ਤੇ ਅੱਜ ਬਹੁਤ ਖੁਸ਼ੀ ਦਾ ਦਿਨ ਆ ਜੀ, ਮੇਰੇ ਵਾਸਤੇ ਵੀ ਤੇ ਮੇਰੇ ਪਾਰਟਨਰ ਵਾਸਤੇ ਵੀ। ਅਸੀਂ ਇੱਕ ਸੁੱਖ ਸੁੱਖੀ ਤੀ ਜੀ, ਉਹਦੇ ਕਰਕੇ ਅੱਜ ਇੰਨਾ ਸਾਨੂੰ ਚਾਅ ਏ। ਸਾਡੀ ਸੁੱਖ ਪੂਰੀ ਹੋ ਗਈ ਅੱਜ। ਵੈਸੇ ਤਾਂ ਸਾਨੂੰ ਫੋਨ ਆ ਗਿਆ ਸੀਗਾ ਪਰਸੋਂ ਚੌਥੇ, ਪਰ ਅੱਜ ਸਾਨੂੰ ਜਿਹੜੀ ਸਾਡੀ ਸੁੱਖ ਆ ਉਹ ਕਲੀਅਰ ਪੂਰੀ ਹੋ ਗਈ ਜੀ। ਤੇ ਉਹਦੇ ਕਰਕੇ ਅਸੀਂ ਗੁਰਦੁਆਰਾ ਸਾਹਿਬ ਜਿੱਥੋਂ ਅਸੀਂ ਸੁੱਖ ਸੁੱਖੀ ਸੀ ਉੱਥੇ ਆ ਗਏ ਸੀਗੇ। ਤੇ ਗੁਰਦੁਆਰਾ ਨਿੰਮ ਸਾਹਿਬ, ਪਾਤਸ਼ਾਹੀ ਨੌਵੀਂ, ਤੁਸੀਂ ਦੇਖ ਸਕਦੇ ਹੋਗੇ ਮੇਰੀ ਬੈਕ ਸਾਈਡ ਦੇ ਉੱਪਰ। ਤੇ ਬਹੁਤ ਤਕੜੀ ਸੁੱਖ ਸੀ ਜਿਹੜੀ ਸੁੱਖੀ ਸੀ, ਉਹ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਦੇ ਨਾਲ ਪੂਰੀ ਹੋ ਗਈ। ਤੇ ਆਜੋ ਹੁਣ ਆਪਾਂ ਤੁਹਾਨੂੰ ਵੀ ਕਰਾਉਂਦੇ ਹਾਂ ਦਰਸ਼ਨ, ਆਪ ਵੀ ਕਰ ਦਿਆਂਗੇ। ਤੇ ਇਹ ਗੁਰੂ ਘਰ ਹੈਗਾ ਜੀ ਰਾਜਪੁਰੇ ਦੇ ਤੇ ਬਾਰਨ ਦੇ ਲਵੇ, ਪਟਿਆਲੇ ਦੇ ਲਵੇ ਪੈ ਜਾਂਦਾ ਹੈਗਾ ਇਹ। ਤੇ ਬਾਰਨ ਤੋਂ 10 ਕਿਲੋਮੀਟਰ ਹੈ ਜੀ ਇਹ। ਤੇ ਆਜੋ ਫਿਰ ਆਪਾਂ ਕਰ ਦਿਆਂਗੇ ਦਰਸ਼ਨ, ਤੁਹਾਨੂੰ ਵੀ ਕਰਵਾਉਂਦੇ ਆ। ਬਣੇ ਰਹੋ ਵੀਡੀਓ ਦੇ ਨਾਲ, ਵੱਧ ਤੋਂ ਵੱਧ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਤੁਹਾਨੂੰ ਦੱਸਾਂਗੇ ਵੀ ਕਿੱਦਾਂ ਸ਼ੇਅਰ ਹੋਣੀ ਆ। ਸ਼ੇਅਰ ਦਾ ਬਟਨ ਇੱਥੇ ਦਿੱਤਾ ਹੋਇਆ ਹੈਗਾ ਤੀਰ ਜਿਹਾ, ਬਸ ਉਹਨੂੰ ਸ਼ੇਅਰ ਕਰ ਦਿਓ ਆਪਣੇ ਗਰੁੱਪਾਂ ਦੇ ਵਿੱਚ। ਬਾਕੀ ਤੁਹਾਨੂੰ ਸੁੱਖ ਬਾਰੇ ਵੀ ਦੱਸਾਂਗੇ ਵੀ ਕੀ ਸਾਡੀ ਸੁੱਖ ਪੂਰੀ ਹੋਈ ਹੈਗੀ। ਤੇ ਬਣੇ ਰਹੋ ਵੀਡੀਓ ਦੇ ਨਾਲ, ਕਰਦੇ ਹਾਂ ਸ਼ੁਰੂ। ਤੇ ਆਹ ਦੇਖ ਲਓ ਜੀ ਸਾਹਮਣੇ ਤੁਸੀਂ ਗੁਰਦੁਆਰਾ ਨਿੰਮ ਸਾਹਿਬ, ਪਾਤਸ਼ਾਹੀ ਨੌਵੀਂ, ਪਿੰਡ ਆਕੜ, ਜ਼ਿਲ੍ਹਾ ਪਟਿਆਲਾ। ਤੇ ਬਾਕੀ ਇੱਧਰ ਭਾਈ ਕੜਾਹ ਪ੍ਰਸ਼ਾਦ ਦੀ ਪਰਚੀ ਕੱਟੀ ਜਾਂਦੀ ਆ। ਤੇ ਬਣੇ ਰਹੋ ਤੁਸੀਂ ਵੀਡੀਓ ਦੇ ਨਾਲ। ਤੇ ਆਜੋ ਹੁਣ ਆਪਾਂ ਤੁਹਾਨੂੰ ਕਰਵਾਉਂਦੇ ਹੈਗੇ ਦਰਸ਼ਨ। ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਤੇ ਇੱਧਰ ਬਾਬਾ ਜੀ ਬੈਠੇ ਨੇ, ਇਹਨਾਂ ਦੀ ਸੇਵਾ ਲੱਗੀ ਹੋਈ ਹੈਗੀ। ਤੇ ਆਜੋ ਚੱਲੀਏ ਫਿਰ ਆਪਾਂ ਗੁਰਦੁਆਰਾ ਸਾਹਿਬ ਅੰਦਰ। ਆਹ ਕੁਛ ਗੁਰਦੁਆਰਾ ਸਾਹਿਬ ਦੇ ਰੂਲ ਨੇ ਜੀ, ਇਹਨਾਂ ਨੂੰ ਫੋਲੋ ਜ਼ਰੂਰ ਕਰ ਲਓ। ਇੱਧਰ ਹੈਗਾ ਜੀ ਆਪਣਾ ਸਰੋਵਰ ਸਾਹਿਬ, ਤੁਸੀਂ ਦੇਖ ਰਹੇ ਹੋਗੇ, ਕਿਉਂਕਿ ਅੱਜ ਬਾਰਿਸ਼ ਜੀ ਹੋ ਕੇ ਹਟੀ ਹੈਗੀ ਤੇ ਉਹਦੇ ਕਰਕੇ ਥੋੜ੍ਹਾ ਜਿਹਾ ਹੈ ਗਿੱਲਾ ਹੋਇਆ ਪਿਆ ਨੀਚੇ। ਤੇ ਕਾਫੀ ਰੰਗ ਬਰੰਗੀਆਂ ਮੱਛੀਆਂ ਨੇ, ਤੁਸੀਂ ਦੇਖ ਸਕਦੇ ਹੋ। ਦੇਖੋ ਜੀ, ਕਿੰਨੀਆਂ ਸੋਹਣੀਆਂ ਰੰਗ ਬਰੰਗੀਆਂ ਮੱਛੀਆਂ ਨੇ। ਕਿੰਨੀ ਸੋਹਣੀ ਇਮਾਰਤ ਹੈ ਜੀ ਗੁਰਦੁਆਰਾ ਸਾਹਿਬ ਦੀ, ਤੁਸੀਂ ਦੇਖ ਸਕਦੇ ਹੋਗੇ। ਤੇ ਆ ਜਾਓ, ਹੁਣ ਤੁਹਾਨੂੰ ਦਰਸ਼ਨ ਕਰਵਾਉਂਦੇ ਆਂਗੇ ਉਸ ਇਤਿਹਾਸਕ ਨਿੰਮ ਦੇ। ਗੁਰਦੁਆਰਾ ਸਾਹਿਬ ਦੀ ਦੂਸਰੀ ਸਾਈਡ ਦੇ ਉੱਤੇ ਇਤਿਹਾਸਕ ਨਿੰਮ ਹੈਗਾ, ਜੋ ਕਿ ਗੁਰੂ ਸਾਹਿਬ ਜੀ ਦੇ ਨਾਲ ਰਿਲੇਟਡ ਹੈਗਾ। ਤੇ ਆਜੋ, ਤੁਹਾਨੂੰ ਉਹ ਵੀ ਦਰਸ਼ਨ ਕਰਵਾਉਂਦੇ ਆਂਗੇ। ਉਸੇ ਦੇ ਨਾਮ ਤੋਂ ਗੁਰਦੁਆਰਾ ਨਿੰਮ ਸਾਹਿਬ ਪਿਆ ਹੈਗਾ। ਦੇਖੋ ਜੀ, ਆਹ ਸੀਗਾ ਜੀ ਨਿੰਮ ਇਤਿਹਾਸਕ, ਤੇ ਇਹਦੀ ਜੜ ਇੱਧਰ ਆ ਗਈ। ਆਹ ਸੀ ਜੀ ਇਤਿਹਾਸਕ ਨਿੰਮ। ਸਾਹਮਣੇ ਦੇਖੋ ਜੀ, ਲਿਖਿਆ ਵੀ ਹੋਇਆ ਹੈਗਾ, ਅਸਥਾਨ ਨੌਵੀਂ ਪਾਤਸ਼ਾਹੀ ਜੀ। ਇਹ ਨਿੰਮ ਦਾ ਉਹ ਪਾਵਨ ਦਰਖਤ ਹੈ ਜੀ, ਜਿਸ ਥੱਲੇ ਕਿਸੇ ਸਮੇਂ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਦੁਪਹਿਰਾ ਕੱਟਿਆ ਸੀ ਤੇ ਪਾਤਸ਼ਾਹ ਜੀ ਜਿਸ ਟਾਹਣੇ ਦੇ ਥੱਲੇ ਬਿਰਾਜੇ ਸਨ, ਉਹ ਟਾਹਣੇ ਦੇ ਪੱਤੇ ਕੁੜੱਤਣ ਛੱਡ ਗਏ ਸਨ। ਤੇ ਕਹਿਣ ਦਾ ਮਤਲਬ ਇਹ ਸੀਗਾ ਜੀ ਵੀ ਜੀ ਇਹ ਨਿੰਮ ਦਾ ਉਹ ਦਰਖਤ ਆ ਜੀ, ਜਿਹਦੇ ਥੱਲੇ ਸ੍ਰੀ ਗੁਰੂ ਤੇਗ ਬਹਾਦਰ ਜੀ ਬਿਰਾਜਮਾਨ ਸੀਗੇ, ਦੁਪਹਿਰਾ ਕੱਟਿਆ ਸੀ। ਤੇ ਇਸ ਨਿੰਮ ਦੇ ਪੱਤੇ ਤੁਸੀਂ ਅੱਜ ਵੀ ਦੇਖ ਸਕਦੇ ਹੋ, ਆਹ ਨਿੰਮ ਆ ਜੀ, ਇਹਦੇ ਪੱਤੇ ਨੇਗੇ, ਅੱਜ ਵੀ ਇਹਨਾਂ 'ਚ ਕੁੜੱਤਣ ਨਹੀਂ ਹੈਗੀ, ਬਿਲਕੁਲ ਮਿੱਠੇ ਨੇ। ਮਿੱਠੇ ਤਾਂ ਨਹੀਂ ਆਪਾਂ ਕਹਿ ਸਕਦੇ, ਮਤਲਬ ਕੁੜੱਤਣ ਨਹੀਂ ਹੈਗੀ ਇਹਨਾਂ ਦੇ ਵਿੱਚ। ਤੇ ਆਜੋ, ਹੁਣ ਆਪਾਂ ਚੱਲਦੇ ਆਂਗੇ ਜੀ। ਬੜੇ ਸੋਹਣੇ ਦਰਸ਼ਨ ਹੋਏ ਨੇਗੇ, ਕਿਉਂਕਿ ਬਾਰਿਸ਼ ਦਾ ਟਾਈਮ ਹੈਗਾ। ਉੱਪਰ ਬੱਦਲ ਵੀ ਦੇਖੋ। ਤੇ ਆਜੋ, ਹੁਣ ਆਪਾਂ ਚੱਲਦੇ ਆਂਗੇ। ਤੇ ਇਸ ਸਾਈਡ ਦੇ ਉੱਤੇ ਲੰਗਰ ਹਾਲ ਵੀ ਹੈ ਜੀ, ਯਾਤਰੀਆਂ ਦੀ ਸੁਵਿਧਾ ਵਾਸਤੇ ATM ਵੀ ਲੱਗਿਆ ਹੋਇਆ ਹੈਗਾ। ਜੇ ਤੁਸੀਂ ਪੈਸੇ ਕਢਵਾਉਣੇ ਹੋਣਗੇ ਤਾਂ ATM ਵੀ ਲੱਗਿਆ ਹੋਇਆ ਹੈਗਾ। ਤੇ ਆਹ ਸਾਹਮਣੇ ਇੱਧਰ ਲੰਗਰ ਹਾਲ ਆ ਜੀ। ਆਜੋ, ਆਪਾਂ ਇੱਕ ਇੱਕ ਪ੍ਰਸ਼ਾਦਾ ਛਕਦੇ ਹਾਂ ਲੰਗਰ ਹਾਲ ਦਾ। ਤੇ ਇੱਧਰ ਦੇਖੋ, ਇਹ ਕਮਰੇ ਨੇ ਜੀ ਠਹਿਰਨ ਵਾਸਤੇ। ਇੱਧਰ ਵੀ ਬੈਂਕ ਆ ਜੀ, ਤੇ ਨਾਲ ਹੀ ਗੁਰੂ ਘਰ ਹੈਗਾ। ਬੜੀ ਸੋਹਣੀ ਇਮਾਰਤ ਬਣੀ ਹੈ ਗੁਰੂ ਘਰ ਦੀ। ਤੇ ਤੁਹਾਨੂੰ ਬਾਕੀ ਇਤਿਹਾਸ ਵੀ ਦੱਸ ਦਿੰਦੇ ਆਂਗੇ ਥੋੜ੍ਹਾ ਜਿਹਾ। ਤੇ ਬਾਕੀ ਆਹ ਲਿਖਿਆ ਹੋਇਆ ਤੁਸੀਂ ਪੜ੍ਹ ਲਓ। ਤੇ ਆਹ ਸਾਹਮਣੇ ਲਿਖਿਆ ਹੋਇਆ ਜੀ, ਤੁਸੀਂ ਪੜ੍ਹ ਸਕਦੇ ਹੋਗੇ ਵੀਡੀਓ ਰੋਕ ਕੇ। ਤੇ ਆ ਜਾਓ, ਹੁਣ ਆਪਾਂ ਚੱਲਦੇ ਆਂਗੇ ਪਿੰਡ ਨੂੰ। ਵੀਡੀਓ ਕਿਵੇਂ ਲੱਗੀ ਤਾਂ ਜਰੂਰ ਦੱਸਿਓ ਕਮੈਂਟ ਕਰਕੇ।
ਗੁਰਦੁਆਰਾ ਨਿੰਮ ਸਾਹਿਬ ਤੁਸੀਂ ਆਉਣਾ ਗਾ ਤਾਂ ਤੁਸੀਂ ਪਟਿਆਲੇ ਤੋਂ ਰਾਜਪੁਰਾ ਰੋਡ ਤੇ ਵੀ ਆ ਸਕਦੇ ਹੋਗੇ ਤੇ ਸਰਹੰਦ ਰੋਡ ਤੋਂ ਵੀ ਆ ਸਕਦੇ ਹੋ। ਸਰਹੰਦ ਤੋਂ ਤੁਹਾਨੂੰ ਬਾਰਨ ਤੋਂ ਮੁੜਨਾ ਪੈਣਾ ਜੀ। ਬਾਰਨ ਦੇ ਵਿੱਚ ਦੀ ਉਹ ਬਣੀ ਹੋਈ ਹੈ ਸੜਕ ਇੱਕ, ਉੱਥੋਂ ਦੀ ਮੁੜਨਾ ਪੈਣਾ ਗਾ। ਬਾਰਨ ਤੋਂ 10 ਤੋਂ 12 ਕਿਲੋਮੀਟਰ ਬਾਰਨ ਪਿੰਡ ਤੋਂ ਹੈਗਾ ਜੀ ਗੁਰੂ ਘਰ। ਤੇ ਤੁਸੀਂ ਇੱਧਰ ਦੀ ਆਉਣਾ ਗਾ, ਰਾਜਪੁਰੇ ਕਣੀ ਦੀ ਆਉਣਾ ਗਾ, ਤਾਂ ਪਟਿਆਲੇ ਤੋਂ ਅਗਲੇ ਪਾਸੇ ਬਹਾਦਰਗੜ੍ਹ ਦੇ ਲਵੇ, ਬਹਾਦਰਗੜ੍ਹ ਤੋਂ ਬੈਕ ਸਾਈਡ ਤੇ ਥੋੜ੍ਹੀ ਜਿਹੀ, ਤੇ ਉੱਥੇ ਮੇਨ ਗੇਟ ਲੱਗਿਆ ਹੋਇਆ ਜੀ, ਲਿਖਿਆ ਵੀ ਹੋਇਆ ਗੁਰਦੁਆਰਾ ਨਿੰਮ ਸਾਹਿਬ। ਤੇ ਜਦੋਂ ਤੁਸੀਂ ਮਰਜ਼ੀ ਆਓ ਜੀ, welcome ਆ ਤੁਹਾਡਾ। ਤੇ ਗੁਰੂ ਘਰ ਦੀਆਂ ਖੁਸ਼ੀਆਂ ਨੇ ਜਿਹੜੀਆਂ ਉਹ ਹਾਸਲ ਕਰੋ। ਤੇ ਗੁਰੂ ਘਰ ਦੇ ਵਿੱਚ ਇੱਥੇ ਕਿਸੇ ਚੀਜ਼ ਦਾ ਘਾਟਾ ਨਹੀਂ। ਤੇ ਮੇਰਾ ਕਾਫੀ ਟਾਈਮ ਤੋਂ ਥੋੜ੍ਹਾ ਜਿਹਾ ਇੱਕ ਕੰਮ ਫਸਿਆ ਹੋਇਆ ਸੀਗਾ, ਤੇ ਚਲੋ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਨਾਲ ਤੇ ਅੱਜ ਉਹ ਕੰਮ ਸੀ ਜਿਹੜਾ ਆਪਣਾ ਫਤਿਹ ਹੋ ਗਿਆ ਸੀਗਾ। 2 ਕੁ ਮਹੀਨੇ ਪਹਿਲਾਂ, 2-2.5 ਮਹੀਨੇ ਪਹਿਲਾਂ ਆਪਾਂ ਨੇ ਇੱਕ ਸੁੱਖ ਸੁੱਖੀ ਸੀ ਵੀ ਸਾਡਾ ਕੰਮ ਹੋ ਜੇ ਤਾਂ ਮਾਲਕਾ ਇੱਥੇ ਆਵਾਂਗੇ। ਤਾਂ ਅੱਜ ਅਸੀਂ ਆਪਦੀ ਸ਼ਰਧਾ ਮੁਤਾਬਕ ਇੱਕ ਡੱਬਾ ਲੈ ਕੇ ਆਏ ਸੀ ਜੀ, ਕਿਉਂਕਿ ਮੇਰੀ ਸੁੱਖ ਜਿਹੜੀ ਪੂਰੀ ਹੋ ਗਈ ਉਹ। ਤੇ ਕੋਈ ਨਹੀਂ, ਤੁਹਾਨੂੰ ਉਹ ਵੀ ਦੱਸਾਂਗੇ ਹੌਲੀ ਹੌਲੀ, ਸਸਪੈਂਸ ਆ, ਤੁਹਾਨੂੰ ਦੱਸਾਂਗੇ ਵੀ ਸਾਡੀ ਕੀ ਸੁੱਖ ਪੂਰੀ ਹੋਈ ਆ, ਉਹ ਵੀ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ। ਤੇ ਚਲੋ ਠੀਕ ਹੈ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।